ਅਮਰੀਕਾ 'ਚ ਹੋਏ ਭਿਆਨਕ ਸੜਕ ਹਾਦਸੇ ਦੇ ਵਿੱਚ ਦੋਸ਼ੀ ਠਹਿਰਾਏ ਗਏ ਜੇਲ੍ਹ ਅੰਦਰ ਬੰਦ ਹਰਜਿੰਦਰ ਸਿੰਘ ਨੇ ਖੁਦ ਲਾਈਵ ਆ ਕੇ ਵੱਡਾ ਖੁਲਾਸਾ ਕੀਤਾ। ਉਸਨੇ ਦੱਸਿਆ ਕਿ ਉਸਨੇ ਉਸ ਟਾਈਮ ਕਿਉਂ ਮਾਰਿਆ ਸੀ ਯੂ ਟਰਨ ਅਤੇ ਕਿਵੇਂ ਵਾਪਰਿਆ ਸੀ ਇਹ ਭਿਆਨਕ ਸੜਕ ਹਾਦਸਾ। ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਅਸੀਂ ਤੁਹਾਨੂੰ ਹਰਜਿੰਦਰ ਦਾ ਉਹ ਲਾਈਵ ਵੀਡੀਓ ਵੀ ਦਿਖਾਵਾਂਗੇ, ਜਿਸ ਵਿੱਚ ਉਸਨੇ ਖੁਦ ਜੇਲ੍ਹ ਦੇ ਅੰਦਰੋਂ ਆਪਣੀ ਸੱਚਾਈ ਬਿਆਨ ਕੀਤੀ ਹੈ। ਤਾਂ ਦੋਸਤੋ, ਤੁਸੀਂ ਸਭ ਨੇ ਅਮਰੀਕਾ ਦੇ ਫਲੋਰੀਡਾ ਵਿੱਚ ਵਾਪਰੇ ਇਸ ਹਾਦਸੇ ਦੀਆਂ ਵੀਡੀਓ ਤਾਂ ਦੇਖੀਆਂ ਹੀ ਹੋਣਗੀਆਂ, ਪਰ ਅੱਜ ਹਰਜਿੰਦਰ ਨੇ ਆਪਦੇ ਮੂੰਹੋਂ ਕਬੂਲਿਆ ਹੈ ਕਿ ਅਸਲ ਵਿੱਚ ਇਹ ਘਟਨਾ ਕਿਵੇਂ ਵਾਪਰੀ ਤੇ ਉਸ ਦੀ ਕਿਹੜੀ ਗਲਤੀ ਸੀ। ਕੈਨੇਡਾ ਦਾ ਇੱਕ ਟਰੱਕ ਡਰਾਈਵਰ ਵੀਰ ਹਾਲ ਹੀ ਵਿੱਚ ਉਸ ਜੇਲ੍ਹ ਦੇ ਅੰਦਰ ਹਰਜਿੰਦਰ ਨੂੰ ਮਿਲਣ ਗਿਆ। ਉੱਥੇ ਜਾ ਕੇ ਉਸਨੇ ਹਰਜਿੰਦਰ ਨਾਲ ਲੰਬੀ ਗੱਲਬਾਤ ਕੀਤੀ ਅਤੇ ਇਸ ਹਾਦਸੇ ਦੇ ਪਿੱਛੇ ਛੁਪਿਆ ਹੋਇਆ ਸੱਚ ਬਾਹਰ ਲਿਆਂਦਾ। ਉਸ ਵੀਰ ਨੇ ਦੱਸਿਆ ਕਿ ਜੇਲ੍ਹ ਪ੍ਰਸ਼ਾਸਨ ਨੇ ਪੂਰਾ ਸਹਿਯੋਗ ਦਿੱਤਾ ਤੇ ਹਰਜਿੰਦਰ ਨਾਲ ਮੁਲਾਕਾਤ ਕਰਵਾਈ। ਹਰਜਿੰਦਰ ਨੇ ਉਸ ਵੀਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਦੋਂ ਹਾਦਸਾ ਹੋਇਆ, ਉਹ ਔਰਲੈਂਡੋ ਵਾਲੀ ਸਾਈਡ ਤੋਂ ਖਾਲੀ ਟਰੱਕ ਲੈ ਕੇ ਆ ਰਿਹਾ ਸੀ। ਉਸਨੇ ਇੱਕ ਐਗਜ਼ਿਟ ਮਿਸ ਕਰ ਦਿੱਤਾ ਸੀ ਤੇ ਟੋਲ ਟੈਕਸ ਬਚਾਉਣ ਦੇ ਲਈ ਉਸਨੇ ਉੱਥੇ ਹੀ ਯੂ ਟਰਨ ਲਿਆ। ਉਸ ਦਾ ਕਹਿਣਾ ਹੈ ਕਿ ਜੇ ਟੋਲ ਕੱਟਦਾ ਤਾਂ ਟਰੱਕ ਦੇ ਮਾਲਕ ਉਸ ਉੱਤੇ ਦਬਾਅ ਪਾਉਂਦੇ। ਕੈਨੇਡਾ ਵਾਲੇ ਵੀਰ ਨੇ ਇਹ ਵੀ ਦੱਸਿਆ ਕਿ ਹਾਦਸੇ ਵਾਲੀ ਥਾਂ ਉੱਤੇ ਉਹਨਾਂ ਨੇ ਖੁਦ ਜਾ ਕੇ ਵੇਖਿਆ, ਉੱਥੇ ਗੱਡੀਆਂ 130 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਦੀਆਂ ਹਨ ਤੇ ਉਸ ਥਾਂ ਤੇ ਯੂ ਟਰਨ ਲੈਣਾ ਬਿਲਕੁਲ ਵੀ ਸੁਰੱਖਿਅਤ ਨਹੀਂ ਸੀ, ਕਿਉਂਕਿ ਸਪੇਸ ਬਹੁਤ ਘੱਟ ਹੈ। ਮੁਲਾਕਾਤ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਹਰਜਿੰਦਰ ਦੀ ਸਿਹਤ ਕੁਝ ਠੀਕ ਨਹੀਂ ਹੈ ਅਤੇ ਉਹ ਚਿੰਤਾ ਵਿੱਚ ਰਹਿੰਦਾ ਹੈ। ਉਸਨੇ ਕਿਹਾ ਕਿ ਸ਼ੁਰੂ ਵਿੱਚ ਉਹ ਕੇਸ ਸਰਕਾਰੀ ਵਕੀਲ ਨਾਲ ਲੜਨਾ ਹੀ ਚਾਹੁੰਦਾ ਸੀ, ਪਰ ਦਬਾਅ ਕਾਰਨ ਉਸ ਨੂੰ ਪ੍ਰਾਈਵੇਟ ਵਕੀਲ ਕਰਨਾ ਪਿਆ। ਕੈਨੇਡਾ ਵਾਲੇ ਵੀਰ ਦੇ ਅਨੁਸਾਰ ਇਸ ਕੇਸ ਵਿੱਚ ਰਾਜਨੀਤੀ ਵੀ ਖੇਡੀ ਜਾ ਰਹੀ ਹੈ। ਖੁਸ਼ਖਬਰੀ ਇਹ ਹੈ ਕਿ ਯੂਨਾਈਟਿਡ ਸਿੱਖ ਵੱਲੋਂ ਉਸ ਲਈ ਜੇਲ੍ਹ ਅੰਦਰੋਂ ਗੱਲਬਾਤ ਕਰਨ ਲਈ ਸੁਵਿਧਾ ਮੁਹੱਈਆ ਕਰਵਾਈ ਗਈ ਹੈ। ਹੁਣ ਉਹ ਆਪਣੇ ਘਰ ਅਤੇ ਰਿਸ਼ਤੇਦਾਰਾਂ ਨਾਲ ਆਸਾਨੀ ਨਾਲ ਗੱਲਬਾਤ ਕਰ ਸਕਦਾ ਹੈ। ਉਸਨੇ ਇਹ ਵੀ ਦੱਸਿਆ ਕਿ ਖਾਣ ਪੀਣ ਠੀਕ ਠਾਕ ਮਿਲ ਰਿਹਾ ਹੈ। ਅੰਤ ਵਿੱਚ ਹਰਜਿੰਦਰ ਨੇ ਪੰਜਾਬੀਆਂ ਨੂੰ ਸੁਨੇਹਾ ਦਿੱਤਾ ਕਿ ਉਹ ਉਸ ਲਈ ਅਰਦਾਸ ਕਰਨ ਤਾਂ ਜੋ ਉਹ ਚੜ੍ਹਦੀ ਕਲਾ ਵਿੱਚ ਰਹੇ। ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਹਰਜਿੰਦਰ ਲਈ ਵਾਹਿਗੁਰੂ ਲਿਖਣਾ ਨਾ ਭੁੱਲਿਓ, ਤਾਂ ਕਿ ਪ੍ਰਮਾਤਮਾ ਉਸ ਦੇ ਅੰਗ ਸੰਗ ਰਹੇ ਤੇ ਉਸ ਨੂੰ ਸਖਤ ਸਜ਼ਾ ਤੋਂ ਬਚਾਵੇ, ਕਿਉਂਕਿ ਇਹ ਜਿਹੜਾ ਹਾਦਸਾ ਵਾਪਰਿਆ, ਇਹ ਕੋਈ ਜਾਣਬੁੱਝ ਕੇ ਕੀਤਾ ਗਿਆ ਕਾਂਡ ਨਹੀਂ ਹੈ। ਇਹ ਇੱਕ ਹਾਦਸਾ ਹੈ ਤੇ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ ਤੇ ਹਾਦਸੇ ਦੇ ਹਿਸਾਬ ਦੇ ਨਾਲ ਹੀ ਹਰਜਿੰਦਰ ਨੂੰ ਸਜ਼ਾ ਦਿੱਤੀ ਜਾਵੇ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡਾ ਚੈਨਲ Daily Punjab ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।